ਲਓ ਜੀ ਬਾਬੇ, ਗੁੱਡ ਮਾਰਨਿੰਗ ਸਾਰਿਆਂ ਨੂੰ, welcome ਆ ਤੁਹਾਡਾ ਨਿਊ ਬਲੌਗ 'ਚ। ਅੱਜ ਆਪਾਂ ਫੇਰ ਚੱਲੇ ਜੰਨਤ 'ਚ, ਤੇ ਅੱਜ ਥੋੜਾ ਜਿਹਾ ਆਪਣਾ ਮਿੱਤਰ ਆ ਗਿਆ ਜਿਹੜਾ ਦੂਏ ਲੁੱਟ ਜਾ, ਉਹਨੇ ਦੋ ਤਿੰਨ ਦਿਨ ਹੋ ਗਏ ਪਰਾਂ ਫਿਰਦਾ ਸੀ, ਆ ਦੇਖ ਲੈ ਦੰਦ ਕੀ ਕਰਦਾ ਹੈ ਹੈਂ। ਤੇ ਬਾਕੀ ਬਾਬੇ ਹੋਰ ਸਾਰੇ ਘਰ ਪਰਿਵਾਰ ਠੀਕ ਹੋਣਗੇ। ਬਾਕੀ ਤੁਹਾਨੂੰ ਜੰਨਤ ਦਾ ਮਾਹੌਲ ਦਿਖਾਉਣਾ ਕੀ ਬਣਦਾ ਅੱਜ। ਬਾਕੀ ਬਾਬੇ ਉਹ ਸਾਰੇ ਜਾਣੇ ਆਪਣੇ ਬਲੌਗ ਨੂੰ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ, ਪਹਿਲਾਂ ਵਾਲੇ ਨੂੰ ਜਿਹੜਾ ਹਨਾ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਸਾਨੂੰ ਵੀ ਹੌਸਲਾ ਮਿਲਦਾ। ਤੇ ਜਿੰਨੇ ਮੇਰੇ ਭਰਾ ਸਪੋਰਟ ਕਰਦੇ ਨੇ ਉਹਨਾਂ ਦਾ ਵੀ ਧੰਨਵਾਦ, ਜਿਹੜੇ ਹੇਟ ਕਰਦੇ ਨੇ ਉਹਨਾਂ ਦਾ ਵੀ ਧੰਨਵਾਦ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ ਤੇ ਮਾਲਕ ਦੀ ਮਿਹਰ ਨਾਲ ਸਾਰਿਆਂ ਦੀ ਗੁੱਡੀ ਚੜ੍ਹੀ ਰਹੇ, ਕਿਉਂਕਿ ਆਪਾਂ ਕਿਸੇ ਦਾ ਮਾੜਾ ਕੀ ਚਾਹਾਂਗੇ, ਕਿਸੇ ਨੂੰ ਕੀ ਲੋੜ ਆ ਮਾੜਾ ਕਹਿਣ ਦੀ। ਜੁੱਟੂ ਇੱਧਰੋਂ ਫੜੀ ਆਇਆ ਐਂਗਲ ਜਿਹਾ ਐਂ ਕਰ। ਤੇ ਕੱਲ੍ਹ ਦੱਸਤਾ ਸੀਗਾ ਵੀ ਆਪਾਂ ਗੱਡੀ ਲਿਆਂਦੀ ਆ ਨਵੀਂ, ਠੀਕ ਆ। ਤੇ ਹੁਣ ਚੱਲ ਚੌ ਜਿਹਾ ਲਾ ਲਈਏ, ਹੁਣ ਇਹਨੂੰ ਦੱਬੀ ਫਿਰੀ ਜਾਂਦੇ ਆ ਜੀ, ਕਿਉਂ ਛੋਟੀ ਆ, ਵੱਡੀ ਦਾ ਪਤਾ ਲੱਗ ਜਾਂਦਾ ਉਹਦਾ। ਗੱਡੀ ਦਾ ਆਪਣੀ ਦਾ ਨੰਬਰ ਬਾਹਲਾ ਆਸਾਨ ਸੀ, ਉਹ ਸਾਰੀ ਦੁਨੀਆ ਜਹਾਨ ਨੂੰ ਯਾਦ ਹੋ ਰਿਹਾ ਸੀ ਵੀ ਕਿਹਦੀ ਗੱਡੀ ਆ ਇਹ। ਇਸ ਕਰਕੇ ਹੁਣ ਇਹ ਬੰਝ ਕੱਢਿਆ, ਇਹ ਲਿਆਂਦੀ ਆ, ਤਾਂ ਕਰਕੇ ਹੁਣ ਮਾੜਾ ਸੈਟਿੰਗ ਆਊਗੀ, ਦੇਖਦੇ ਹਾਂ ਕੀ ਬਣਦਾ। ਬਾਕੀ ਜੇ ਨਹੀਂ ਹੋਈ ਨਹੀਂ ਹੋਈ, ਕੋਈ ਚੱਕਰ ਨਹੀਂ। ਵੈਸੇ ਤਾਂ ਹੁਣ ਇਹ ਗੱਡੀ ਦਾ ਨੰਬਰ ਤਾਂ ਨਹੀਂ ਹਜੇ ਤੱਕ ਕੋਈ ਜਾਣਦਾ, ਪਰ ਜਿਹੜੇ ਚਾਹਣ ਵਾਲੇ ਆਪਣੇ ਯਾਰ ਮਿੱਤਰ ਨੇ ਤਾਂ ਉਹ ਤਾਂ ਪਛਾਣੇ ਲੈਣਗੇ ਵੀ ਕਿਹਦੀ ਗੱਡੀ ਆ। ਬਾਕੀ ਤੁਹਾਨੂੰ ਮਿਲਦੇ ਆ ਗਾਹਾਂ ਜਾ ਕੇ। ਕਰ ਲਓ ਜੀ। ਲੋ ਜੀ ਬਾਬੇ, ਕਾਲਜ 'ਚ ਐਂਟਰੀ ਹੋ ਚੁੱਕੀ ਹੈ। ਹੋਰ ਜੀ ਠੀਕ ਹੋ ਸਾਰੇ?
Hello guys, hello guys.
ਆਹ ਹਾ ਹਾ, ਉਹ ਕਿਉਂ ਚੋਬਰਾ, ਕੀ ਹਾਲ ਨੇ? ਠੀਕ ਹੈ, ਠੀਕ ਠਾਕ।
ਠੀਕ ਹੈ ਜੀ, ਠੀਕ ਆ। ਕੀ ਹਾਲ ਨੇ ਬ్రో?
ਲੋ ਜੀ ਬਾਬੇ, ਆ ਮਾਰਨਿੰਗ ਟਾਈਮ ਦਾ ਮਾਹੌਲ ਹੈ, ਇਹ ਤੋਂ ਬਾਅਦ ਚ ਦੇਖਦੇ ਹਾਂ ਕੀ ਬਣਦਾ।
ਬਈ ਓ ਯਾਰ, ਆ ਕੀ ਹੁੰਦਾ? ਦੇਖੀ ਯਾਰ।
ਲੋ ਜੀ ਬਾਬੇ, ਆ ਮਾਹੌਲ ਹੈ, ਮਾਹੌਲ ਜਿਹਾ ਬਣਿਆ ਨਹੀਂ ਯਾਰ ਹਜੇ। ਛੱਡੋ ਰੀ ਮੈਂਟਲ ਨਹੀਂ ਉਧਰ ਫਿਰਦੇ ਨੇ ਗੇੜੇ ਦਿੰਦੇ ਕਿ ਨਹੀਂ ਚੋਬਰਾ?
ਹੂੰ, ਹੋਰ ਵੀਰੇ?
ਤੈਂ ਕਰ ਲਈ ਉਹਦੀ ਭਲ ਪੂਰੀ?
ਲੱਭੀ ਨਹੀਂ ਇਹਨੂੰ ਹਜੇ ਤੱਕ, ਥੋੜਾ ਜਿਹਾ ਕੰਮ ਰਹਿ ਗਿਆ।
ਮੈਂ ਤਾਂ ਕਰ ਲਈ ਯਾਰ। ਮੈਨੂੰ ਯਾਰ ਕੁੜੀ ਬਾਬੇ ਉਹ ਇੱਧਰ ਕੈਮਰਾ ਕਰਨੀ। ਬਾਬੇ ਉਹ ਮੈਂ ਯਾਰ ਸਿੰਗਲ ਬੰਦਾ, ਜੇ ਕਿਸੇ ਕੁੜੀ ਨੇ ਸਾਡੇ ਬਲੌਗ ਦੇਖ ਰਹੇ ਹੋਏ, ਗੱਲ ਕਰਨੀ ਹੈ ਮੇਰੇ ਨਾਲ,
ਹੂੰ ਆਈਡੀ ਬੋਲਦੇ।
ਜਸਨਪ੍ਰੀਤ ਪੁਆਇੰਟ ਜਵੰਦਾ। ਖੁੱਲੇ ਸੱਦੇ ਨੇ ਵੀਰੋ।
ਹਾਂ ਬਸ ਮੈਂ ਖੁੱਲੇ ਸੱਦੇ ਨੇ, ਕੋਈ ਚੱਕਰ ਨਹੀਂ।
ਹਾਂਜੀ,
ਹੋਰ ਕੋਈ ਦੱਸਣਾ ਹੋਵੇ
ਬਸ ਚੈਨਲ
ਕਿਰਪਾ ਹੈ।
ਕਿ ਕਦੇ ਮੈਂ ਕੁੜੀ ਚੱਲਦੀ ਹੋਵੇ ਕਦੇ ਸਾਰੀ,
ਕੁੜੀ ਵਧੀਆ ਹੋਵੇ ਬਸ।
ਕੁੜੀ ਜਿੰਦਾ ਹੋਵੇ, ਚੱਲਦੀ ਵੀ ਹੋਵੇ, ਕੁੜੀ ਜਿੰਦਾ ਹੋਵੇ,
ਹਾਂ, ਸਾਰੇ ਬੰਦੇ ਚੱਲੂ।
ਹਾਂ ਜਿਉਂਦੀ ਹੋਵੇ,
ਜਿਉਂਦੀ ਹੋਵੇ ਕੁੜੀ।
ਹਾਂ ਬਈ, ਲਾਈਕ ਹੂੰ ਲਾਈਕ ਕਰਿਓ,
ਹਾਂ ਬਸ ਸਾਹ ਚੱਲਦੇ ਹੋਣ, ਬਾਕੀ ਮੈਂ ਆਪੇ ਸਾਂਭ ਲੂੰ ਕਦੇ।
ਬਾਕੀ ਦਾ ਇਕੱਲਾ ਸਾਂਭਣ ਨੂੰ ਫਿਰ।
ਫੋਲੋ ਕਰਿਓ ਐਂਡ ਸਬਸਕ੍ਰਾਈਬ ਕਰਿਓ ਸਾਡਾ ਚੈਨਲ ਵੱਧ ਤੋਂ ਵੱਧ।
ਹਾਂ ਵੱਧ ਤੋਂ ਵੱਧ ਫੁੱਲ। ਹਾਂ
ਬਾਕੀ ਰੌਣਕ ਦੇਖੋ।
ਲਓ ਜੀ ਬਾਬਿਓ, ਹੁਣ ਆਪਾਂ ਆ ਗਏ ਸੀ ਪਿੰਡ ਤੇ ਦਾਣਾ ਲੈ ਕੇ ਜਾਣਾ ਸੀ ਤੇ ਦੋ ਥੈਲੇ ਦੀ ਗੱਡੀ 'ਚ ਲੈ ਕੇ ਜਾਣੇ ਸੀ ਕਾਲਜ, ਸਿੱਧਾ ਇੱਧਰ ਆ ਗਏ। ਤੇ ਉਧਰ ਕਾਲਜ 'ਚ ਅੱਜ ਇੰਨੀਆਂ ਗੱਲਾਂ ਹੋਈਆਂ ਨਹੀਂ ਤੁਹਾਡੇ ਨਾਲ। ਤੇ ਬਾਕੀ ਆਪਾਂ ਐਂ ਕਹਿ ਰਹੇ ਹਾਂ, ਠੀਕ ਆ, ਕਈ ਬੰਦਿਆਂ ਨੂੰ ਵਹਿਮ ਹੋ ਜਾਂਦਾ ਵੀ ਐਂ ਕਰਕੇ ਇੰਨਾ ਪੈਸਾ ਐਂ ਬਾਹ ਵੀ ਕਿੱਧਰੋਂ ਲੈ ਰਿਹਾ। ਬਈ ਪੈਸਾ ਦੇਖੋ ਕਿਸੇ ਟਾਈਮ ਕੁਛ ਵੀ ਨਹੀਂ ਹੁੰਦਾ, ਕਿਸੇ ਟਾਈਮ ਬਹੁਤ ਹੁੰਦਾ ਹਨਾ। ਉਹੀ ਕਹਿਣ ਦਾ ਭਾਵ ਵੀ ਕਿਸੇ ਟਾਈਮ ਤਾਂ ਥੱਬਿਆਂ 'ਚ ਹੁੰਦਾ, ਕਿਸੇ ਟਾਈਮ ਮੁੱਠੀ 'ਚ ਹੁੰਦਾ। ਤੇ ਇਹ ਟਾਈਮ ਟਾਈਮ ਦੀ ਗੱਲ ਆ, ਸਾਰਿਆਂ ਦਾ ਬਦਲਦਾ ਰਹਿੰਦਾ। ਤਾਂ ਹੀ ਕਹਿੰਦੇ ਹੁੰਦੇ ਨੇ ਵੀ ਟਾਈਮ ਦਾ ਮਾਨ ਨਹੀਂ ਕਰਨਾ ਚਾਹੀਦਾ, ਅੱਜ ਮੇਰਾ ਕੱਲ੍ਹ ਨੂੰ ਤੇਰਾ, ਕੱਲ੍ਹ ਨੂੰ ਇਹ ਨਹੀਂ ਪਤਾ ਕਿਹਦਾ ਹੋਵੇ। ਤੇ ਇਹ ਬਦਲਦਾ ਹੀ ਰਹਿੰਦਾ, ਇਹਦਾ ਕੋਈ ਬਾਹਲਾ ਆਪਾਂ ਨੂੰ ਹੰਕਾਰ ਨਹੀਂ ਕਰਨਾ ਚਾਹੀਦਾ। ਕਈ ਬੰਦਿਆਂ ਦਾ ਹੰਕਾਰ ਹੋ ਜਾਂਦਾ, ਹਾਂ, ਪਰ ਕਈ ਬੰਦੇ ਜਿਹੜੇ ਮਾੜੀ ਕਰਕੇ ਗਏ ਹੁੰਦੇ ਨੇ ਮਾੜੇ ਟਾਈਮ 'ਚ, ਉਹਨਾਂ ਨੂੰ ਦਿਖਾਉਣ ਦਾ ਹੱਕ ਬਣਦਾ, ਕਿਉਂਕਿ ਉਹਨਾਂ ਨੇ ਆਪਣੇ ਨਾਲ ਉਹ ਟਾਈਮ 'ਚ ਮਾੜੀ ਕਰੀ ਆ ਜਿਹੜੇ ਟਾਈਮ 'ਚ ਆਪਣੇ ਲਵੇ ਹੈ ਵੀ ਨਹੀਂ ਤੀ ਕੁਛ ਤੇ ਹੈ ਵੀ ਨਹੀਂ ਤੀ, ਮਤਲਬ ਐਂ ਲਾ ਲਓ। ਲਓ ਜੀ ਬਾਬਿਓ, ਆਪਾਂ ਆਪਣੀ ਡਿਊਟੀ ਤੇ ਆ ਗਏ ਕੱਖ ਵੱਢਣ। ਤੇ ਅੱਜ ਥੋੜ੍ਹੇ ਲੇਟ ਹੋ ਗਏ, ਕੱਖ ਆਹੀ ਰਹਿ ਗਏ ਦੋ ਕੁ ਦਿਨ, ਫਿਰ ਆਹ ਕਿਆਰੇ 'ਚ ਵੱਢ ਲਾ ਮੈਂ ਆਪਾਂ। ਤੇ ਆ ਦੇਖੋ ਮੌਸਮ ਕਿੰਨਾ ਘੈਂਟ ਆ ਰਿਹਾ, ਠੀਕ ਆ। ਤੇ ਬਾਕੀ ਮੈਂ ਬਹੁਤ ਸਾਰੇ ਭਾਈ ਨੂੰ ਆਏ ਆ ਵੀ ਹਨਾ, ਆਪਾਂ ਜਿਹੜੀ ਹੁਣ ਗੱਡੀ ਲਈ ਆ ਬਰੀਜ਼ਾ ਨਾ, ਮਤਲਬ ਜਿਹੜੀ ਹੁਣ ਆਪਾਂ ਗੱਡੀ ਲਈ ਆ ਅਲਟੋ, ਤੇ ਉਦੋਂ ਬਾਅਦ ਚੋਂ ਕਈਆਂ ਨੂੰ ਆਏ ਆ ਵੀ ਆਪਾਂ ਉਹ ਵੇਚਤੀ ਜਿਹੜੀ ਆਪਣੇ ਲਈ ਬਰੀਜ਼ਾ ਗੱਡੀ ਦੀ ਪਹਿਲਾਂ ਵਾਲੀ। ਬਾਈ ਆਪਾਂ ਉਹ ਵੇਚੀ ਨਹੀਂ ਹੈਗੀ, ਇਹ ਆਪਾਂ ਨੇ ਨਾਲ ਲਿਆਂਦੀ ਉਹਦੇ। ਮੈਨੂੰ ਜਾਂ ਬਹੁਤ ਜ਼ਿਆਦਾ ਘੈਂਟ ਲੱਗਦੀ ਸੀ ਇਹ ਗੱਡੀ, ਤਾਂ ਕਰਕੇ ਇਹ ਵਾਪਸ ਲਿਆਂਦੀ ਆ। ਪਹਿਲਾਂ ਹੁੰਦੀ ਸੀ ਆਪਣੇ ਲਈ ਪਹਿਲੀ ਗੱਡੀ ਅਲਟੋ ਸੀ ਤੇ ਉਹਨੇ ਮੇਰਾ ਬਹੁਤ ਜ਼ਿਆਦਾ ਸਾਥ ਦਿੱਤਾ, ਮਤਲਬ ਕਿ ਮੈਨੂੰ ਬਹੁਤ ਵਧੀਆ ਲੱਗਦੀ ਸੀ। ਬਹੁਤ ਇਹੋ ਜਿਹੇ ਕੰਮ ਨੇ ਜਿੱਥੇ ਮੈਂ ਗਿਆ ਉਹ 'ਤੇ ਅਤੇ ਸਾਰੇ ਕੰਮ ਬਣੀ ਨੇ, ਕੋਈ ਕੰਮ 'ਤੇ ਘਾਟਾ ਨਹੀਂ ਪਿਆ, ਕਦੇ ਕਿਸੇ ਚਲਾਨ ਨਹੀਂ ਹੋਇਆ। ਉਹ ਗੱਡੀ ਮੇਰੇ ਅਜੇ ਤੱਕ ਨੌ ਵੀ ਨਹੀਂ ਤੀ ਅਤੇ ਕਿਤੇ ਚਲਾਨ ਨਹੀਂ ਹੋਇਆ, ਕਿਤੇ ਕੁਛ ਨਹੀਂ ਹੋਇਆ ਉਹਦਾ ਜ਼ਿੰਦਗੀ 'ਚ। ਅਤੇ ਅਤੇ ਆਪਣੇ ਲਈ ਬਰੀਜ਼ਾ ਵੀ ਹੈਗੀ ਹੈ ਅਤੇ ਆਪਣੇ ਲਈ ਅਲਟੋ ਵੀ ਹੈ, ਅਤੇ ਆਪਾਂ ਦੋਵੇਂ ਗੱਡੀਆਂ ਰੱਖੀਆਂ ਨੇ, ਕੋਈ ਵੇਚੀ ਨਹੀਂ ਹੈਗੀ। ਅਤੇ ਦੂਜੀ ਗੱਲ ਇਹ, ਆਪਾਂ ਪਹਿਲਾਂ ਵੀ ਕਹਿੰਦੇ ਹਾਂ ਅਤੇ ਹੁਣ ਵੀ ਕਹਿ ਰਹੇ ਹਾਂ, ਆਪਾਂ ਕਿਸੇ ਦਾ ਹੰਕਾਰ ਤੋੜਨ ਨੂੰ ਨਹੀਂ, ਕਿਸੇ ਨੂੰ ਆਪਾਂ ਦਿਖਾਉਣ ਨੂੰ ਨਹੀਂ ਲਿਆਂਦੀ ਇਹ ਗੱਡੀ। ਆਪਾਂ ਨੂੰ ਸ਼ੌਂਕ ਤੀ, ਆਪਾਂ ਤਾਂ ਲਿਆਂਦੀ। ਕਈ ਬੰਦੇ ਸੋਚ ਰਹੇ ਹੋਣੇ ਵੀ ਐਂ ਤੁਹਾਡੇ ਕਰਕੇ ਲਿਆਂਦੀ ਆ। ਪੁੱਤ ਤੁਹਾਡਾ ਹਜੇ ਐਡਾ ਲੈਵਲ ਨਹੀਂ ਹੋਇਆ ਵੀ ਅਸੀਂ ਤੁਹਾਡੇ ਕਰਕੇ ਕੁਛ ਕਰਾਂਗੇ। ਪਹਿਲਾਂ ਲੈਵਲ ਬਣਾਓ, ਲੈਵਲ ਦੇ ਬੰਦੇ ਨਾਲ ਟੱਕਰਨ ਦਾ, ਜਿੱਦ ਕਰਨ ਦਾ, ਅੜੀ ਪਕਾਉਣ ਦਾ ਸਵਾਦ ਆਉਂਦਾ। ਤੁਹਾਡਾ ਤਾਂ ਹਜੇ ਲੈਵਲ ਹੀ ਕੁਛ ਨਹੀਂ ਪੁੱਤ, ਹੈ ਨਾ। ਬਾਕੀ ਜਿਹੜੇ ਬਾਪ ਨਾਲ ਬਹਿ ਕੇ ਉੱਠੇ ਹੋ, ਉਹਨੂੰ ਟਿੱਚਰਾਂ ਨਹੀਂ ਕਰੀਦੀਆਂ। ਬਾਪ ਬਾਪ ਹੀ ਰਹਿੰਦਾ, ਦੁਨੀਆਂਦਾਰੀ ਜਿਹਨੇ ਦੱਸੀ ਹੋਵੇ ਵੀ ਕਿੱਥੇ ਕੀ ਹੈ, ਹੈ ਨਾ, ਬੈਠ ਕੇ ਉੱਠੀਏ।
ਉਹਨੂੰ ਟਿੱਚਰਾਂ ਨਹੀਂ ਕਰਨੀਆਂ ਚਾਹੀਦੀਆਂ। ਬਾਕੀ ਦੂਜੀ ਗੱਲ ਇਹ, ਰੱਬ ਸਭ ਦੀ ਭਲਾ ਕਰੇ, ਚੜ੍ਹਦੀ ਕਲਾ ਬਖਸ਼ੇ। ਜਿਹੜੇ ਬੋਲਦੇ ਨੇ ਉਹ ਵੀ, ਜਿਹੜੇ ਫੁੱਦੂ ਕੰਮ ਕਰਕੇ ਜਿਹੜੇ ਦੱਲੇ ਨੇ, ਨਾਂ ਲੈਣ ਨੂੰ ਆਪਾਂ ਉਹਨਾਂ ਦਾ ਨਾਂ ਵੀ ਲੈ ਦੇ, ਆਪਾਂ ਨੂੰ ਕੋਈ ਡਰ ਭੈ ਨਹੀਂ ਗਾ, ਪਰ ਆਪਾਂ ਨੂੰ ਕੋਈ ਫੇਮ ਨਹੀਂ ਦੇਣਾ ਚਾਹੁੰਦੇ, ਹੈ ਨਾ, ਵੀ ਆਪਾਂ ਆਪਦੀ ਮਿਹਨਤ ਨਾਲ ਅੱਗੇ ਜਾਵਾਂਗੇ। ਸਾਲੇ ਉਹਨਾਂ ਦਾ ਦੱਲਿਆਂ ਦਾ ਨਾਂ ਲੈ ਤਾ, ਉਹ ਸਾਲੇ ਦੱਲਪਣੇ 'ਚ ਮਸ਼ਹੂਰ ਹੋ ਜਾਣਗੇ, ਜਾਂ ਬਿਨਾਂ ਗੱਲ ਤੋਂ ਮਸ਼ਹੂਰ ਕਰਨਾ ਆਪਾਂ ਨੂੰ ਕਿਸੇ ਨੂੰ ਚੰਗਾ ਨਹੀਂ ਲੱਗਦਾ, ਕਿਉਂਕਿ ਫੁੱਦੂ ਬੰਦਿਆਂ ਨੂੰ ਕੀ ਨਾਮ ਲੈਣਾ ਉਹਨਾਂ ਦਾ, ਜਿਹੜੇ ਸਾਲੇ ਸਾਡੇ ਨਾਲ ਨਹੀਂ ਚੰਗਾ ਕਰਕੇ ਗਏ, ਉਹਨਾਂ ਦਾ ਨਾਮ ਲੈ ਕੇ ਵੀ ਕੀ ਫਾਇਦਾ। ਅਤੇ ਹਰੇਕ ਬੰਦਾ ਕੋਈ ਸੋਚਦੇ ਹੋਣਗੇ ਵੀ ਮੈਂ ਹਰੇਕ ਗੱਲ 'ਚ ਦੱਲੇ ਜਾਂ ਐਂ ਕਾਹਤੋਂ ਕਹਿਣਾ। ਬਈ ਜਿਹੜੀਆਂ ਮੇਰੇ ਨਾਲ ਗੱਲਾਂ ਹੋਈਆਂ ਨੇ ਨਾ, ਉਹ ਕਿਸੇ ਨਾਲ ਵੀ ਹੋਣਗੀਆਂ ਤਾਂ ਬੰਦਾ ਭੁੱਲਦਾ ਨਹੀਂ ਗਾ ਉਹ ਚੀਜ਼ਾਂ ਵੀ ਹਾਂ ਐਂ ਕਰਕੇ ਦੱਲਾ, ਉਹ ਹਰੇਕ ਟਾਈਮ ਦਿਮਾਗ 'ਚ ਰਹਿੰਦੀ ਹੈ, ਕਿਉਂਕਿ ਜਦੋਂ ਆਪਾਂ ਚਾਰ ਪੰਜ ਸਾਲ ਆਪਣੀ ਯਾਰੀ ਜਾਂ ਕੁਛ ਵੀ ਆਪਾਂ ਪਕਾ ਦਿੰਦੇ ਹਾਂ, ਹੈ ਨਾ, ਚਾ ਦੋ ਸਾਲ ਆਪਾਂ ਕੁੱਤਾ ਵੀ ਰੱਖ ਲਈਏ ਘਰੇ, ਆਪਾਂ ਨੂੰ ਮੋਹ ਪਿਆਰ ਤਾਂ ਉਹਦੇ ਨਾਲ ਪੈ ਜਾਂਦਾ ਜਾਨਵਰ ਨਾਲ, ਨਾਲੇ ਬੋਲਦਾ ਨਹੀਂ ਹੁੰਦਾ ਕੁਛ। ਜਿਹਦੇ ਨਾਲ ਆਪਾਂ ਬੈਠ ਕੇ ਉੱਠੀਏ, ਰੋਟੀ ਖਾਈਏ, ਸਾਰੀ ਦਿਨ ਦਿਹਾੜੀ ਇਕੱਠੇ ਰਹੀਏ, ਉਹਦੇ ਨਾਲ ਤਾਂ ਮੋਹ ਪੈਣਾ ਹੀ ਆ, ਠੀਕ ਆ। ਅਤੇ ਉਹ ਆਪਣੇ ਨਾਲ ਇਕੱਠੇ ਰਹੇ ਆ ਆਪਾਂ ਸਾਰਿਆਂ ਨਾਲ, ਅਤੇ ਤਾਂ ਕਰਕੇ ਫਿਰ ਹਰਖ ਚੜ੍ਹਦਾ ਵੀ ਯਾਰ ਜੇ ਹੁਣ ਇੰਨਾ ਕਰਕੇ ਵੀ ਅਸੀਂ ਮਾੜੇ ਹਾਂ, ਹੈ ਨਾ। ਸਾਨੂੰ ਦੱਸ ਤਾਂ ਦਿੰਦੇ ਵੀ ਅਸੀਂ ਆਹ ਗੱਲ 'ਤੇ ਗਲਤ ਹਾਂ, ਮੈਂ ਆਪਾਂ ਨੇ ਮੂੰਹ 'ਤੇ ਗਾਲਾਂ ਵੀਹ ਗੱਲ ਕੱਢੀਆਂ ਨੇ, ਸਾਨੂੰ ਦੱਸ ਤਾਂ ਦਿੰਦੇ ਵੀ ਅਸੀਂ ਇਹ ਗੱਲ 'ਤੇ ਮਾੜੇ ਹਾਂ ਭਾਈ, ਜਾਂ ਤੂੰ ਐਂ ਕਰ ਰਿਹਾ, ਤੂੰ ਐਂ, ਮਤਲਬ ਫੁੱਦੂ ਕੰਮ ਕਰਨਾ ਜ਼ਰੂਰੀ ਸੀ? ਇਹ ਤਾਂ ਸਾਲਾ ਊਂ ਬੁਲਾਉਣੋਂ ਹਟ ਜਾਂਦੇ, ਜਿਹੜੀ ਗੱਲ ਪਿੱਛੇ ਬੁਲਾਉਣੋਂ ਹਟੇ ਹੋ ਨਾ ਤੁਸੀਂ, ਉਹ ਨਾਲੇ ਤੁਸੀਂ ਆਪਦੀ ਇੰਨੀ ਜ਼ਿਆਦਾ ਥੂ ਥੂ ਕਰਾਈ ਆ, ਨਾਲੇ ਮੇਰੀ ਇੰਨੀ ਜ਼ਿਆਦਾ ਕਰਾਈ ਆ ਥੂ ਥੂ, ਵੀ ਯਾਰ ਬੰਦੇ ਨੂੰ ਜਦੋਂ ਉਹਨਾਂ ਦਾ ਕੰਮ ਬਣਨ ਲੱਗਿਆ ਕੋਈ ਬੰਦੇ ਨੂੰ ਮੂੰਹ ਵੀ ਨਹੀਂ ਲਾਇਆ, ਉਹ ਸਾਰੀ ਦਿਹਾੜੀ ਉਹਨਾਂ ਦੇ ਲਵੇ ਰਹਿੰਦਾ ਸੀ। ਇਹ ਬਹੁਤ ਜ਼ਿਆਦਾ ਨਜਾਇਜ਼ ਗਲਤ ਗੱਲ ਹੋਈ ਆ। ਅਤੇ ਬਾਕੀ ਬਾਬੇ ਸਾਰੇ ਰੱਬ ਦੇ ਘਰ ਜਾਇਆ ਕਰੋ, ਪੱਗਾਂ ਪੁੱਗਾਂ ਬੰਨੋ, ਹੈ ਨਾ, ਕਰੀ ਕੁਛ ਮਰਜ਼ੀ ਜਾਓ ਯਾਰ, ਜਿਹੜਾ ਕੁਛ ਕਰਨਾ ਉਹ ਤਾਂ ਕਰਨਾ ਹੀ ਹੈ ਨਾ ਬੰਦਾ, ਉਹ ਥੋੜ੍ਹੀ ਹਟਦਾ ਹੁੰਦਾ, ਆਪ ਸਮਝ, ਆਪਾਂ ਤਾਂ ਕਹਿਣ ਜੋਗੇ ਹਾਂ ਵੀ ਵੀਰ ਬਣੇ ਸਾਰੇ ਨਸ਼ੇ ਨੁਸ਼ਿਆਂ ਤੋਂ ਦੂਰ ਰਹੋ, ਹੈ ਨਾ, ਚੜ੍ਹਦੀ ਕਲਾ 'ਚ ਰਹੋ, ਹੈ ਨਾ। ਸਾਰਾ ਯੂਥ ਆਪਣਾ ਖਤਮ ਹੋਣ ਲੱਗ ਰਿਹਾ, ਅਤੇ ਸਾਰੇ ਜਣੇ ਭਰਾ ਬਚ ਕੇ ਰਹੋ ਸਾਰੀਆਂ ਚੀਜ਼ਾਂ ਤੋਂ ਨਾ। ਕਈਆਂ ਨੂੰ ਨਾ ਹੁਣ ਇਹ ਚੀਜ਼ ਚੌੜ ਲੱਗ ਰਹੀ ਹੈ ਜਿਹੜੇ ਖਾਂਦੇ ਪੀਂਦੇ ਨੇ ਜਾਂ ਨਸ਼ਾ ਕਰ ਰਹੇ ਨੇ। ਚੱਲ ਆਪਾਂ ਬਾਹਲਾ ਨਹੀਂ ਕਹਿੰਦੇ, ਪਰ ਜਿੰਨੀ ਕੁ ਆਪਾਂ ਉਮਰ ਹੰਢਾ ਲਈ, ਆਪਾਂ ਵੀ ਸਭ ਕੁਛ ਦੇਖ ਚੁੱਕੇ ਹਾਂ ਵੀ ਕਿੱਥੇ ਕੀ ਹੁੰਦਾ, ਕੀ ਹਿਸਾਬ ਕਿਤਾਬ ਹੈ ਜਿਹੜੀਆਂ ਚੀਜ਼ਾਂ ਦਾ। ਅਤੇ ਮੇਰਾ ਵੀਰ ਇਹ ਹੁਣ ਚੌੜ ਲੱਗਦੀਆਂ ਨੇ, ਜਿਹੜੇ ਮੇਰੇ ਤੋਂ ਛੋਟੇ ਨੇ ਜਾਂ ਵੱਡੇ ਨੇ, ਜੋ ਵੱਡਾ ਵੀ ਦੇਖਦਾ ਕੋਈ ਨਾ, ਸਿੱਖਣ ਦਾ ਕੋਈ ਟਾਈਮ ਨਹੀਂ ਹੁੰਦਾ, ਕੋਈ ਵੀ ਦੱਸ ਸਕਦਾ, ਕਿਤੋਂ ਵੀ ਗੱਲ ਸਿੱਖਣ ਨੂੰ ਮਿਲ ਸਕਦੀ ਹੈ। ਕੋਈ ਵੱਡਾ ਮੈਨੂੰ ਕਹੇ ਵੀ ਤੇਰੇ ਨਾਲੋਂ ਤਾਂ ਵੱਡੇ ਹਾਂ ਅਸੀਂ, ਅਸੀਂ ਐਂ ਦੇਖਿਆ ਐਂ ਦੇਖਿਆ। ਸਿਰਫ ਮੈਂ ਤਾਂ ਐਂ ਕਹਿ ਰਿਹਾ ਵੀ ਜਿਹੜੀ ਇਹ ਚੀਜ਼ ਹੈ, ਜਦੋਂ ਆਪਾਂ ਕੋਈ ਵੀ ਨਸ਼ਾ ਲਾਉਣੇ ਨਾ ਹੱਡਾਂ ਨੂੰ, ਉਹ ਪੁਰਾਣੇ ਬੰਦਿਆਂ ਨੂੰ ਪੁੱਛ ਕੇ ਦੇਖੋ ਜਿਹੜੇ ਭੁੱਕੀ ਭਾਕੀ ਦੇ ਆਦੀ ਹੋ ਰਹੇ ਨੇ ਜਾਂ ਜਿਨ੍ਹਾਂ ਨੇ ਖਾਧੀਆਂ ਨੇ, ਉਹਨਾਂ ਨੂੰ ਬਾਅਦ 'ਚੋਂ ਸਰੀਰ ਟੁੱਟਦੇ ਨੇ ਉਹਨਾਂ ਦੇ, ਬਹੁਤ ਜ਼ਿਆਦਾ ਤੰਗ ਹੁੰਦੇ ਨੇ ਬਈ ਉਹ। ਮੈਂ ਦੇਖੇ ਨੇ ਕਈ ਬੰਦੇ ਜਮੀ ਖਤਮ ਹੋ ਜਾਂਦੇ ਨੇ, ਸਰੀਰ ਉੱਠਦਾ ਵੀ ਨਹੀਂ, ਪਈ ਰਹਿੰਦੇ ਨੇ ਸਾਰੀ ਦਿਹਾੜੀ, ਹੱਥ ਪੈਰ ਸਾਰੀ ਰਾਤ ਦੁਖਦੇ ਰਹਿੰਦੇ ਨੇ। ਅਤੇ ਬਾਕੀ ਫਿਰ ਸੈਂਟਰਾਂ 'ਚ ਚੁਕਾਉਂਦੇ ਨੇ ਘਰ ਦੇ ਨਾਲੇ ਉਹ ਗੱਲਾਂ 'ਚ ਘਰਦਿਆਂ ਦੀ ਬੇਇੱਜ਼ਤੀ, ਕੱਲ੍ਹ ਨੂੰ ਵਿਆਹ ਨਹੀਂ ਹੁੰਦਾ, ਸਾਰੀ ਉਮਰ ਬਈ ਪੁੱਠੇ ਕੰਮਾਂ 'ਚ ਲੰਘ ਜਾਂਦੀ ਉਹ ਬੰਦੇ ਦੀ, ਐਂ ਮਰ ਮਰਾ ਜਾਂਦੇ ਨੇ ਨਾ ਵੀ ਉਹ ਪਤਾ ਨਹੀਂ ਲੱਗਦਾ। ਕੋਈ ਚੰਗੇ ਕੰਮ ਕਰੋ, ਪਤਾ ਵੀ ਲੱਗੇ ਵੀ ਦੁਨੀਆ 'ਤੇ ਆਏ ਆ, ਹੈ ਨਾ। ਅਤੇ ਬਾਕੀ ਆਪਾਂ ਕੱਖ ਵੱਢ ਲਈਏ, ਬਾਕੀ ਗੱਲਾਂ ਤੁਹਾਡੇ ਨਾਲ ਫੇਰ ਕਰਦੇ ਹਾਂ। ਲਓ ਜੀ ਬਾਬਾ, ਆਪਾਂ ਕੱਖ ਕੁੱਖ ਵੱਢ ਲਏ ਅਤੇ ਹੁਣ ਚੱਲਦੇ ਹਾਂ ਆਪਾਂ ਘਰੇ। ਬਾਕੀ ਤੁਹਾਡੇ ਨਾਲ ਘਰੇ ਜਾ ਕੇ ਕਰਦੇ ਹਾਂ ਗੱਲਾਂ ਗੁੱਲਾਂ। ਅਤੇ ਹੁਣ ਚੱਲਦੇ ਆਪਾਂ ਘਰੇ, ਕੰਮ ਕਾਰ ਨਿਬੇੜ ਲਿਆ ਆਪਦੇ, ਘਰੇ ਚੱਲਦੇ ਹਾਂ ਹੁਣ ਆਪਾਂ। ਖੇਤ ਦੇਖ ਲਓ, ਮੌਸਮ ਦੇਖੋ ਕਿੰਨਾ ਘੈਂਟ ਹੋ ਰਿਹਾ। ਲਓ ਜੀ ਬਾਬਿਓ, ਆਪਾਂ ਬਲੌਗ ਦੀ ਕਰਦੇ ਹਾਂ ਐਂਡਿੰਗ ਅਤੇ ਮਿਲਦੇ ਹਾਂ ਤੁਹਾਨੂੰ ਨੈਕਸਟ ਬਲੌਗ 'ਚ। ਜਿਨ੍ਹਾਂ ਨੂੰ ਬਲੌਗ ਵਧੀਆ ਲੱਗਿਆ ਹੋਵੇ, ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ ਅਤੇ ਜਿਹੜੇ ਨਵੇਂ ਵਿਊਅਰ ਦੇਖ ਰਹੇ ਨੇ ਉਹ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਕੇ ਜਾਇਓ। ਮਿਲੇ ਰਹੋ, ਜੁੜੇ ਰਹੋ ਆਪਣੇ ਨਾਲ ਵਧੀਆ ਵਧੀਆ ਬਲੌਗ ਦੇਖਣ ਲਈ।